ਔਰ ਦੋਨਾਂ ਪਾਸਿਆਂ ਤੋਂ ਫੈਰ ਸ਼ੁਰੂ ਹੁੰਦੇ ਆ। ਆਓ ਜਰਾ ਵੇਖੀਏ ਕਿਵੇਂ ਸਰਦਾਰ ਜੁਗਰਾਜ ਸਿੰਘ ਜੀ, ਸਿੰਘ ਸਾਹਿਬ ਭਾਈ ਜੁਗਰਾਜ ਸਿੰਘ ਜੀ, ਜਿਨ੍ਹਾਂ ਨੂੰ ਤੂਫਾਨ ਲਕਬ ਮਿਲਿਆ, ਵਾਕਿਆ ਹੀ ਉਹ ਤੂਫਾਨ ਸਨ ਜਿਨ੍ਹਾਂ ਨੇ ਮੁਕਾਬਲਾ ਕੀਤਾ, ਇੰਨੀ ਦਲੇਰੀ ਦੇ ਨਾਲ ਮੁਕਾਬਲਾ ਕੀਤਾ ਕਿ ਜਿਹੜੇ ਪੁਲਿਸ ਆਫੀਸਰ ਸਨ, ਸੀਆਰਪੀ ਵਾਲੇ ਸਨ, ਉਹ ਵੀ ਕੰਨਾਂ ਨੂੰ ਹੱਥ ਲਾਉਂਦੇ ਸਨ ਜਦੋਂ ਮਰਦ ਤੂਫਾਨ ਅੱਗੇ ਵੱਧ ਵੱਧ ਕੇ ਲੜਿਆ।
ਹਰੇ ਹਰੇ ਕਹਿਣਿਆਂ ਤੋਂ, ਪਰੇ ਪਰੇ ਰਹਿਣਿਆਂ ਤੋਂ, ਘਰੇ ਘਰੇ ਬਹਿਣਿਆਂ ਤੋਂ ਬਣੀ ਦਾ ਲੜਾਕੇ ਨਾ। ਦੁੱਧਾਂ ਦੇ ਪਿਆਕਲਾਂ ਤੋਂ, ਮੱਖਣੀ ਦੇ ਖਵਾਕਲਾਂ ਤੋਂ, ਦਿਲਾਂ ਦੇ ਡਰਾਕਲਾਂ ਤੋਂ ਕੱਟੇ ਜਾਣ ਫਾਕੇ ਨਾ। ਕਾਮੀ ਵਿਭਚਾਰੀਆਂ ਤੋਂ, ਪੇਟ ਦੇ ਪੁਜਾਰੀਆਂ ਤੋਂ, ਦੇਸ਼ ਦੇ ਗਦਾਰੀਆਂ ਤੋਂ ਸੁਧਰਦੇ ਇਲਾਕੇ ਨਾ। ਕਰਤਾਰ ਜਾਣ ਹੀਲੇ ਬਿਨਾ, ਮਰਦ ਅਣਖੀਲੇ ਬਿਨਾ, ਖੂਨ ਜੋਸ਼ੀਲੇ ਬਿਨਾ ਜਿੱਤੇ ਜਾਣ ਸਾਕੇ ਨਾ।
ਜੀ। ਲਾ ਸਪੀਕਰ ਬੋਲਿਆ ਜਦ ਪੁਲਿਸ ਅਫੀਸਰ, ਜ਼ਹਿਰ ਪੂਰਾ ਸੀ ਘੋਲਿਆ ਸੀ ਪੁਲਿਸ ਅਫੀਸਰ, ਜ਼ਹਿਰ ਪੂਰਾ ਸੀ ਘੋਲਿਆ ਸੀ ਪੁਲਿਸ ਅਫੀਸਰ।
ਓ ਮੱਥਾ ਲਾ ਸਰਕਾਰ ਨਾ ਕੋਈ ਨਹੀਂ ਅੜਿਆ, ਅਣਖੀ ਮਰਦ ਤੂਫਾਨ ਸਿੰਘ ਵੱਧ ਵੱਧ ਕੇ ਲੜਿਆ। ਅਣਖੀ ਮਰਦ ਤੂਫਾਨ ਸਿੰਘ ਵੱਧ ਵੱਧ ਕੇ ਲੜਿਆ।
ਆਓ ਲਾ ਸਪੀਕਰ ਬੋਲਿਆ ਜਦ ਪੁਲਿਸ ਅਫੀਸਰ, ਜ਼ਹਿਰ ਪੂਰਾ ਸੀ ਘੋਲਿਆ ਸੀ ਪੁਲਿਸ ਅਫੀਸਰ।
ਓ ਮੱਥਾ ਲਾ ਸਰਕਾਰ ਨਾ ਕੋਈ ਨਹੀਂ ਅੜਿਆ, ਅਣਖੀ ਮਰਦ ਤੂਫਾਨ ਸਿੰਘ ਵੱਧ ਵੱਧ ਕੇ ਲੜਿਆ।
ਆਓ ਪਿੰਡੋਂ ਬਾਹਰ ਆ ਟੱਕਰੋ,
ਕੋਈ ਨਹੀਂ ਅੜਿਆ, ਅਣਖੀ ਮਰਦ ਤੂਫਾਨ ਸਿੰਘ ਵੱਧ ਵੱਧ ਕੇ ਲੜਿਆ।
ਆਓ ਪਿੰਡੋਂ ਬਾਹਰ ਆ ਟੱਕਰੋ, ਪਿੰਡੋਂ ਬਾਹਰ ਆ ਟੱਕਰੋ, ਤੁਸੀਂ ਵੱਡੇ ਦਲੇਰੋ। ਕਿਆ ਸਿੰਘ ਨੇ ਜੋਸ਼ ਨਾ ਕਰ ਫੈਰ ਚਫੇਰੋਂ, ਕਿਆ ਸਿੰਘ ਨੇ ਜੋਸ਼ ਨਾ ਕਰ ਫੈਰ ਚਫੇਰੋਂ।
ਓ ਧਰਮ ਯੁੱਧ ਲਈ ਮਰਨ ਦਾ ਚਾਅ ਸੂਰੇ ਚੜਿਆ, ਅਣਖੀ ਮਰਦ ਤੂਫਾਨ ਸਿੰਘ ਵੱਧ ਵੱਧ ਕੇ ਲੜਿਆ। ਅਣਖੀ ਮਰਦ ਤੂਫਾਨ ਸਿੰਘ ਵੱਧ ਵੱਧ ਕੇ ਲੜਿਆ।
ਆਓ ਵੱਜੀ ਗੋਲੀ ਲੱਤ ਵਿੱਚ ਪਰ ਨਾ ਘਬਰਾਇਆ, ਵੱਜੀ ਗੋਲੀ ਲੱਤ ਵਿੱਚ ਪਰ ਨਾ ਘਬਰਾਇਆ, ਤੁਰਿਆ ਅੱਗੇ ਜਾਵਦਾ ਚਿੱਤ ਨਾ ਡੁਲਾਇਆ, ਤੁਰਿਆ ਅੱਗੇ ਜਾਵਦਾ ਚਿੱਤ ਨਾ ਡੁਲਾਇਆ।
ਓ ਜ਼ਖਮੀ ਹਾਲਤ ਵਿੱਚ ਸੀ ਉਹ ਗੱਡ ਝੰਡਾ ਖੜਿਆ, ਅਣਖੀ ਮਰਦ ਤੂਫਾਨ ਸਿੰਘ ਵੱਧ ਵੱਧ ਕੇ ਲੜਿਆ, ਅਣਖੀ ਮਰਦ ਤੂਫਾਨ ਸਿੰਘ ਵੱਧ ਵੱਧ ਕੇ ਲੜਿਆ।
ਆ ਚੜੀ ਆਵਣ ਫੋਰਸਾਂ ਮੰਨਦੇ ਨਾ ਇਨਾ, ਚੜੀਆਂ ਆਵਣ ਫੋਰਸਾਂ ਮੰਨਦੇ ਨਾ ਇਨਾ, ਪਿੱਛੇ ਲੱਗੀਆਂ ਪਲਟਣਾ ਲੈ ਗੰਨ ਮਸ਼ੀਨਾਂ, ਪਿੱਛੇ ਲੱਗੀਆਂ ਪਲਟਣਾ ਲੈ ਗੰਨ ਮਸ਼ੀਨਾਂ।
ਦਸਵੇਂ ਗੁਰਾਂ ਦਾ ਲਾਡਲਾ ਨਹੀਂ ਡੰਡਾ ਫੜਿਆ ਓਏ, ਦਸਵੇਂ ਗੁਰਾਂ ਦਾ ਲਾਡਲਾ ਨਹੀਂ ਡੰਡਾ ਫੜਿਆ, ਅਣਖੀ ਮਰਦ ਤੂਫਾਨ ਸਿੰਘ ਵੱਧ ਵੱਧ ਕੇ ਲੜਿਆ, ਅਣਖੀ ਮਰਦ ਤੂਫਾਨ ਵੱਧ ਵੱਧ ਕੇ ਲੜਿਆ।
ਸਿੰਘ
ਆਓ ਨਿਕਲੇ ਫੇਰ ਕਮਾਦ ਚੋਂ ਮੂੰਹ ਮੋੜਿਆ ਸੂਰੇ, ਦੁਸ਼ਮਣ ਦਲਾਂ ਦੇ ਕਰਤੇ ਸੀ ਜੋ ਸੁਪਨੇ ਚੂਰੇ, ਦੁਸ਼ਮਣ ਦਲਾਂ ਦੇ ਕਰਤੇ ਸੀ ਜੋ ਸੁਪਨੇ ਚੂਰੇ।
ਕਹਿੰਦਾ ਅਦੇ ਵਾਚ ਲਓ ਤੁਸੀਂ ਆਪਣਾ ਪੜਿਆ, ਅਣਖੀ ਮਰਦ ਤੂਫਾਨ ਸਿੰਘ ਵੱਧ ਵੱਧ ਕੇ ਲੜਿਆ, ਅਣਖੀ ਮਰਦ ਤੂਫਾਨ ਸਿੰਘ ਵੱਧ ਵੱਧ ਕੇ ਲੜਿਆ।
ਆ ਲੱਗੀਆਂ ਆਖਰ ਗੋਲੀਆਂ ਪਾ ਗਿਆ ਸ਼ਹੀਦੀ, ਲੱਗੀਆਂ ਆਖਰ ਗੋਲੀਆਂ ਪਾ ਗਿਆ ਸ਼ਹੀਦੀ, ਮਾਨੋ ਆਫਤ ਮੁੱਲ ਦੀ ਸਰਕਾਰ ਖਰੀਦੀ, ਮਾਨੋ ਆਫਤ ਮੁੱਲ ਦੀ ਸਰਕਾਰ ਖਰੀਦੀ।
ਆਓ ਜਿਸ ਵੀ ਸੁਣਿਆ ਮਾਈ ਭਾਈ ਸਭ ਰੋਹ ਵਿੱਚ ਸੜਿਆ,
ਅਣਖੀ ਮਰਦ ਤੂਫਾਨ ਸਿੰਘ
ਵੱਧ ਵੱਧ ਕੇ ਲੜਿਆ,
ਅਣਖੀ ਮਰਦ ਤੂਫਾਨ ਸਿੰਘ
ਵੱਧ ਵੱਧ ਕੇ ਲੜਿਆ।
ਆਓ ਜੁਗਾਂ ਤੀਕਰ ਚਮਕੇਗਾ ਨਾ ਅੰਬਰਾਂ ਉੱਤੇ, ਮਰਦ ਬਹਾਦਰ ਸੂਰਮਾ ਤੁਰੇ ਜੋ ਬਨ ਰੁੱਤੇ, ਮਰਦ ਬਹਾਦਰ ਸੂਰਮੇ ਤੁਰੇ ਜੋ ਬਨ ਰੁੱਤੇ।
ਭਗਵੰਤ ਢਿੱਲੋਂ ਗੁਰ ਤੇਤ ਨੇ ਲਖਸ਼ੰਦ ਨੂੰ ਕੜਿਆ,
ਅਣਖੀ ਮਰਦ ਤੂਫਾਨ ਸਿੰਘ
ਵੱਧ ਵੱਧ ਕੇ ਲੜਿਆ, ਅਣਖੀ ਮਰਦ ਤੂਫਾਨ ਸਿੰਘ ਵੱਧ ਵੱਧ ਕੇ ਲੜਿਆ।
ਹੋ।